ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਭੈਣੋ ਆਪਾਂ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਨ ਲੱਗੇ ਹਾਂ। ਇਹਦੇ ਵਿੱਚ ਆਪਾਂ ਕੋਈ ਵੀ ਆਸਣ ਨਹੀਂ ਪਾਵਾਂਗੇ, ਠੀਕ ਆ ਜੀ। ਇਹਦੀ ਕਟਿੰਗ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਵੀ ਤੁਸੀਂ ਇਹਦੀ ਮੈਂ ਕਟਿੰਗ ਕਿਸ ਤਰ੍ਹਾਂ ਕਰ ਰਹੀ ਹਾਂ। ਦੇਖੋ, ਚਾਰ ਤਹਿਆਂ ਦੇ ਵਿੱਚ ਕੱਪੜਾ ਫੋਲਡ ਕਰ ਲਿਆ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਜਿੱਧਰ ਮੈਂ ਇੰਚ ਟੇਪ ਦਾ ਨਾਪ ਲੈ ਰਹੀ ਹਾਂ। ਬੱਤੀ ਇੰਚ ਤੁਸੀਂ ਇਹਦੀ ਇਸ ਤਰ੍ਹਾਂ ਲੈਂਥ ਰੱਖਣੀ ਆ, ਨੌਂ ਇੰਚ ਆਪਾਂ ਇੱਥੋਂ ਮੂਹਰੀ ਰੱਖਣੀ ਆ, ਠੀਕ ਹੈ ਜੀ। ਆਪਾਂ ਨੇ ਮਾਰਜਨ ਵੀ ਸੀਨ ਦਾ ਵਿੱਚ ਹੀ ਰੱਖਿਆ ਹੋਇਆ ਹੈਗਾ। ਇੱਥੋਂ ਦੇਖੋ ਤੁਸੀਂ ਬੱਤੀ ਲੈਤਾ, ਇੱਥੋਂ ਤੁਸੀਂ ਜਿੱਥੇ ਤੱਕ ਤੁਹਾਡੀ ਮੂਹਰੀ ਆਉਂਦੀ ਆ ਉੱਥੋਂ ਤੁਸੀਂ ਇੱਕ ਇੰਚ ਨੀਚੇ ਨੂੰ ਵਧਾ ਕੇ ਲਾਉਣਾ। ਝੋਲੀ ਆਪਾਂ ਲਈ ਹੈ ਜੀ ਇਹਦੀ ਸਾਢੇ ਨੌਂ ਇੰਚ, ਠੀਕ ਹੈ ਜੀ। ਫਿਰ ਆਪਾਂ ਸਕੇਲ ਫੱਟੀ ਦੇ ਨਾਲ ਇਹਦੀ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾਈ ਆ। ਇੱਥੋਂ ਆਪਾਂ ਨੇ ਦੇਖੋ ਅੰਦਰ ਨੂੰ ਡੇਢ ਇੰਚ ਘੱਟ ਰੱਖਣੀ ਆ ਮੂਹਰੀ, ਇਸ ਤਰ੍ਹਾਂ ਕਰਕੇ ਤੁਸੀਂ ਫਿਰ ਇਹਦੀ ਸ਼ੇਪ ਦੇਣੀ ਆ। ਇਹ ਆਪਾਂ ਸੀਨ ਦੀ ਨਿਸ਼ਾਨੀ ਲਗਾ ਕੇ ਦਿਖਾ ਰਹੇ ਹਾਂ, ਠੀਕ ਹੈ ਜੀ। ਇਹ ਆਪਾਂ ਕਟਿੰਗ ਕਰਾਂਗੇ। ਇਹ ਦੇਖੋ ਜੀ, ਕਈ ਭੈਣਾਂ ਦੀ ਇਹ ਘੱਟ ਹੁੰਦੀ ਹੈ ਇਹ ਵਾਲੀ ਸੀਨ। ਜਿੰਨੀਆਂ ਪਾਕਿਸਤਾਨੀ ਸਲਵਾਰਾਂ ਆਪਣੀਆਂ ਕਟਿੰਗ ਹੁੰਦੀਆਂ ਨੇ, ਜਿਹੜੀਆਂ 'ਚ ਆਪਾਂ ਆਸਣ ਪਾਉਣੇ ਆ, ਠੀਕ ਹੈ ਜੀ, ਜਿਨ੍ਹਾਂ ਦੀ ਇਹ ਕਾਟ ਬਾਈ ਇੰਚ, ਇੱਕੀ ਇੰਚ ਰਹਿ ਜਾਂਦੀ ਆ, ਠੀਕ ਹੈ ਜੀ, ਤੁਸੀਂ ਇੱਕ ਵਾਰੀ ਕਟਿੰਗ ਕਰਨ ਤੋਂ ਬਾਅਦ ਜ਼ਰੂਰ ਦੇਖਿਆ ਕਰੋ। ਇੱਥੋਂ ਦੇਖੋ ਆਪਾਂ ਨੇ ਦੋ ਇੰਚ ਦੀ ਕਾਟ ਪਾਉਣੀ ਆ ਸੱਤ ਇੰਚ ਤੱਕ। ਤੁਸੀਂ ਸਾਢੇ ਛੇ ਤੱਕ ਵੀ ਪਾ ਸਕਦੇ ਹੋ, ਸੱਤ ਇੰਚ ਤੱਕ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹ ਵਾਲੀ ਜਿਹੜੀ ਮੈਂ ਤੁਹਾਨੂੰ ਟੇਢੀ ਸੀਨ ਦੀ ਦੱਸ ਰਹੀ ਹਾਂ, ਜਿਹੜੀ ਆਪਣੀ ਪਿੱਛੇ ਵਾਲੀ ਸੀਨ ਹੁੰਦੀ ਹੈ, ਇਹ ਵਾਲੀ ਜਿਹੜੀ ਆਪਾਂ ਕਟਿੰਗ ਕਰਦੇ ਹਾਂ, ਇਹ ਤੁਹਾਡੀ ਹਮੇਸ਼ਾ ਵੱਧ ਹੋਣੀ ਚਾਹੀਦੀ ਆ, ਠੀਕ ਹੈ ਜੀ। ਜੇ ਤੁਹਾਡੀ ਆਸਣ ਪਾਉਣ ਤੋਂ ਬਾਅਦ ਵੀ ਮਤਲਬ ਇਹ ਬਿਨਾਂ ਆਸਣ ਤੋਂ ਘੱਟ ਰਹਿ ਰਹੀ ਆ, ਤਾਂ ਤੁਸੀਂ ਉਹਦੇ ਵਿੱਚ ਆਸਣ ਜ਼ਰੂਰ ਪਾਇਆ ਕਰੋ, ਠੀਕ ਹੈ ਜੀ। ਨਹੀਂ ਤੁਸੀਂ ਇਸ ਤਰ੍ਹਾਂ ਇੱਕ ਜਾਂ ਡੇਢ ਇੰਚ ਜਿੰਨਾ ਭੈਣਾਂ ਦੀ ਘੱਟ ਹੈਗੀ, ਚੌਂਤੀ ਇੰਚ ਲੈਂਥ ਆ, ਉਹ ਤੁਸੀਂ ਇੱਧਰਲੀ ਸਾਈਡ ਤੋਂ ਡੇਢ ਇੰਚ ਵਧਾ ਲਿਆ ਕਰੋ, ਠੀਕ ਹੈ ਜੀ। ਨਹੀਂ ਤੁਸੀਂ ਇੱਕ ਇੰਚ ਤਾਂ ਜ਼ਰੂਰ ਵਧਾਇਆ ਕਰੋ, ਠੀਕ ਹੈ ਜੀ। ਇਹਦੇ ਨਾਲ ਤੁਹਾਡੀ ਸਲਵਾਰ ਚੱਕੀ ਨਹੀਂ ਜਾਊਗੀ। ਦੋ ਇੰਚ ਦੀ ਦੇਖੋ ਆਪਾਂ ਨੇ ਇੱਥੋਂ ਕਾਟ ਪਾਈ ਹੈ। ਇਹ ਆਪਾਂ ਸੈਂਟਰ ਦਾ ਟੱਕ ਲਗਾਇਆ ਬਲਾਂ ਦਾ, ਇਹ ਆਪਾਂ ਤੁਹਾਨੂੰ ਦੇਖੋ ਦਿਖਾ ਰਹੇ ਹਾਂ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਸਲਵਾਰ ਦੀ ਕਟਿੰਗ ਹੋਈ ਆ। ਹੁਣ ਆਪਾਂ ਬੈਲਟ ਦੀ ਕਟਿੰਗ ਕਰ ਰਹੇ ਹਾਂ। ਸੱਤ ਇੰਚ ਲੰਬਾਈ ਲਵਾਂਗੇ ਆਪਾਂ, ਚੌੜਾਈ ਲਵਾਂਗੇ ਬਾਈ ਇੰਚ। ਕਈ ਭੈਣਾਂ ਦੇ ਮੈਸੇਜ ਆ ਰਹੇ ਆ, ਇੱਕ ਭੈਣ ਦਾ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਿਹਾ ਵੀ ਪਾਕਟ ਦੀ ਵੀਡੀਓ ਪਾਓ ਤੁਸੀਂ ਸੂਟ ਤੇ ਪਾਕਟ ਲਾਉਣ ਦੀ। ਉਹ ਆਪਾਂ ਵੀਡੀਓ ਮੰਡੇ ਨੂੰ ਅਪਲੋਡ ਕਰਾਂਗੇ, ਠੀਕ ਆ ਜੀ। ਸੌਰੀ ਜੀ, ਥੋੜਾ ਜਿਹਾ ਕੰਮ ਜ਼ਿਆਦਾ ਆਇਆ ਹੋਇਆ, ਇਸ ਕਰਕੇ ਨਹੀਂ ਹੋ ਰਿਹਾ, ਠੀਕ ਹੈ ਜੀ। ਆਪਾਂ ਮੰਡੇ ਨੂੰ ਉਹਨਾਂ ਦੀ ਵੀਡੀਓ ਅਪਲੋਡ ਕਰ ਦਾਂਗੇ। ਜਿਹੜੀਆਂ ਮੇਰੀਆਂ ਭੈਣਾਂ ਨੇ ਹੋਰ ਵੀ ਮੈਸੇਜ ਕੀਤੇ ਹੋਏ ਨੇ, ਆਪਾਂ ਨਾਲ ਨਾਲ ਸਾਰੀਆਂ ਵੀਡੀਓ ਪਾਵਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।